ਅਵਾਰਾ ਪਸ਼ੂਆਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਦਾ ਰਹਿੰਦਾ। ਜੇਕਰ ਤਾਜ਼ਾ ਮਾਮਲਾ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਭਗਤ ਸਿੰਘ ਚੌਕ ਸੰਗਰੂਰ 'ਚ ਅੱਜ ਉਸ ਵੇਲੇ ਹਫੜਾ ਤਫੜੀ ਮਚ ਗਈ ਜਦੋਂ ਦੋ ਖੁੰਖਾਰ ਢੱਠੇ ਆਪਸ ਵਿੱਚ ਲੜ ਪਏ ਅਤੇ ਇੱਕ ਦੁਕਾਨ ਦੇ ਬਾਹਰ ਇੱਕ ਸਕੂਟਰੀ ਅਤੇ ਤਿੰਨ ਚਾਰ ਸਾਈਕਲ ਜੋ ਖੜੇ ਸੀ ਨੁਕਸਾਨੇ ਗਏ। ਗਿਣਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤਸਵੀਰ ਇੱਕ ਤੁਸੀਂ ਆਪ ਹੀ ਵੇਖ ਸਕਦੇ ਹੋ ਜੋ ਸਕੂਟਰੀ ਦੀ ਹਾਲਤ ਆ, ਕਿਸ ਤਰ੍ਹਾਂ ਉਸ ਦੇ ਪਰਚੱਤੇ ਇਹਨਾਂ ਅਵਾਰਾ ਡੰਗਰਾਂ ਨੇ ਉਡਾ ਦਿੱਤੇ। ਪਰ ਜੇਕਰ ਸਕੂਟਰੀ ਦੀ ਜਗ੍ਹਾ ਕੋਈ ਇਨਸਾਨ ਹੁੰਦਾ, ਕੋਈ ਬੱਚਾ ਹੁੰਦਾ, ਔਰਤ ਹੁੰਦੀ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਤਾਂ ਉਹਨਾਂ ਦਾ ਕੀ ਹਸ਼ਰ ਹੋਣਾ ਸੀ। ਪਰ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵੀ ਨੇ, ਜੋ ਸੰਸਥਾਵਾਂ ਨੇ, ਉਹ ਪ੍ਰਸ਼ਾਸਨ ਨੂੰ ਗੁਹਾਰ ਲਾਉਂਦੀਆਂ ਨੇ ਕਿ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਨਾ ਕੋਈ ਢੁਕਵਾਂ ਹੱਲ ਕੀਤਾ ਜਾਏ। ਬੇਸ਼ੱਕ ਪਿਛਲੀ ਦਿਨੀਂ ਨਗਰ ਕੌਂਸਲ ਸੰਗਰੂਰ ਦੇ ਵੱਲੋਂ ਅਵਾਰਾ ਪਸ਼ੂਆਂ ਨੂੰ ਫੜਨ ਦਾ ਇੱਕ ਟੈਂਡਰ ਵੀ ਹੋਇਆ ਸੀ, ਪਰ ਠੇਕੇਦਾਰ ਪੰਜਾਹ ਪਸ਼ੂ ਫੜੇ ਅਤੇ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਸ ਜਗ੍ਹਾ ਦੇ ਉੱਤੇ ਸਾਨੂੰ ਭੇਜਣ ਦੀ ਪਰਮਿਸ਼ਨ ਦਿੱਤੀ ਗਈ ਸੀ, ਉੱਥੋਂ ਦਾ ਜੋ ਇੰਚਾਰਜ ਆ ਉਹ ਕਹਿੰਦਾ ਕਿ ਪੰਜਾਹ ਡੰਗਰ ਅਸੀਂ ਅੰਦਰ ਲੈ ਸਕਦੇ, ਇਸ ਤੋਂ ਵੱਧ ਸਾਡੀ ਕਪੈਸਿਟੀ ਨਹੀਂ। ਪਰ ਸਵਾਲ ਇਹ ਪੈਦਾ ਹੁੰਦਾ, ਜਦੋਂ ਪੰਜਾਬ ਸਰਕਾਰ ਮਿਊਨਿਸਪਲ ਕਮੇਟੀ ਠੇਕਾ ਦਿੰਦੀ ਆ ਤਾਂ ਉਹਨਾਂ ਨੇ ਪਹਿਲਾਂ ਦੇਖਣਾ ਸੀ ਕਿ ਅੰਦਰ ਕਪੈਸਿਟੀ ਕਿੰਨੀ ਆ, ਕਿੱਥੇ ਡੰਗਰ ਰੱਖਣੇ ਨੇ, ਕਿੱਥੇ ਇੰਤਜ਼ਾਮ ਹੋਣਾ। ਪਰ ਇਸ ਤੋਂ ਬੇਖਬਰ ਸੰਗਰੂਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਅਤੇ ਲੋਕ ਹਰ ਰੋਜ਼ ਆਵਾਰਾ ਪਸ਼ੂਆਂ ਦਾ ਸ਼ਿਕਾਰ ਹੋ ਰਹੇ ਨੇ। ਤਾਜ਼ਾ ਮਾਮਲਾ ਤੁਹਾਡੇ ਨਾਲ ਅਸੀਂ ਭਗਤ ਸਿੰਘ ਚੌਂਕ ਸੰਗਰੂਰ ਦਾ ਸਾਂਝਾ ਕਰ ਰਹੇ ਹਾਂ, ਜਿੱਥੇ ਤੜਕਸਾਰ ਇੱਕ ਦੁਕਾਨਦਾਰ ਨਹਾ ਧੋ ਕੇ ਆਪਣੀ ਦੁਕਾਨ ਖੋਲਦਾ, ਧੂਫ ਬੱਤੀ ਕਰਦਾ ਤੇ ਸ- ਗੱਦੀ ਤੇ ਬੈਠਣ ਹੀ ਲੱਗਦਾ ਤਾਂ ਅਚਾਨਕ ਇਹ ਭਾਣਾ ਵਾਪਰ ਜਾਂਦਾ। ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਆਖਿਰਕਾਰ ਹੋਇਆ ਕੀ ਸੀ, ਕਿੰਨਾ ਕੁ ਨੁਕਸਾਨ ਹੋ ਗਿਆ।
ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜੀ।
ਸਰ, ਕਾਹਦੀ ਦੁਕਾਨ ਆ, ਕਿੱਥੇ ਕੀ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਮੇਰੀ ਭਗਤ ਸਿੰਘ ਚ ਤੇ ਮੋਬਾਈਲਾਂ ਦੀ ਦੁਕਾਨ ਹੈ ਜੀ। ਅੱਜ ਸਵੇਰੇ ਜਦੋਂ ਮੈਂ ਸਫਾਈ ਕਰ ਰਿਹਾ ਸੀ ਤਾਂ ਦੋ ਢੱਠੇ ਮੇਰੇ ਵੱਲ ਲੜਦੇ ਵੱਲ ਆਏ, ਤਾਂ ਮੈਂ ਆਪਣੇ ਅੰਦਰ ਹੋਇਆ ਤਾਂ ਮੇਰੀ ਬਾਹਰ ਖੜੀ ਵਾਹਨ, ਸਕੂਟਰੀ, ਮੇਰੇ ਤਿੰਨ ਚਾਰ ਮੁਲਾਜ਼ਮਾਂ ਦੇ ਸਾਈਕਲ ਸਾਰੇ ਚਕਨਾ ਚੂਰ ਕਰ ਦਿੱਤੇ ਤੇ ਜੋ ਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਨੁਕਸਾਨ ਦਾ ਕੌਣ ਜ਼ਿੰਮੇਵਾਰ ਹੈ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੀ ਸਾਰੀ ਐਕਟਿਵਾ ਸਾਰੀ ਚਕਨਾ ਚੂਰ ਕਰ ਦਿੱਤੀ ਹੈ ਜੀ। ਉਹ ਬਾਕੀ ਤੁਸੀਂ ਸਾਹਮਣੇ ਦੇਖ ਰਹੇ ਹੋ ਸਿੱਧੂ ਸਾਹਿਬ।
ਦੁਕਾਨ ਦੇ ਅੰਦਰ ਚੱਕਰ ਵੜ ਜਾਂਦੇ ਨੇ, ਨੁਕਸਾਨ ਵੱਡਾ ਹੋ ਜਾਂਦਾ।
ਇਹ ਤਾਂ ਪਰਮਾਤਮਾ ਦਾ ਬਹੁਤ ਵੱਡਾ ਸ਼ੁਕਰ ਹੈ ਜੀ ਕਿ ਉਹ ਅੰਦਰ ਆਂਦੇ ਆਂਦੇ ਉੱਥੋਂ ਬਚ ਗਏ। ਜਦੋਂ ਹੀ ਮੈਂ ਉਹਨਾਂ 'ਚ ਪਾਣੀ ਪਾਇਆ ਤਾਂ ਉਹ ਬਾ- ਉੱਧਰ ਨੂੰ ਮੁੜ ਗਏ, ਨਹੀਂ ਤਾਂ ਮੇਰੀ ਦੁਕਾਨ ਦੇ ਅੰਦਰ ਵੜ ਜਾਂਦੇ ਤਾਂ ਮੇਰਾ ਬਹੁਤ ਮਾਲੀ ਨੁਕਸਾਨ ਹੋ ਜਾਣਾ ਸੀ।
ਹੁਣ ਕੀ ਬੇਨਤੀ ਕਰ, ਕੀ ਮੰਗ ਕਰ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੇ ਤੁਸੀਂ ਪਸ਼ੂਆਂ ਫੜਨ ਦਾ ਠੇਕਾ ਦਿੱਤਾ ਹੋਇਆ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਕਿਉਂ ਨਹੀਂ ਚਲਾਉਂਦੇ? ਇੱਕ ਦਿਨ ਤੁਸੀਂ ਕੰਮ ਕਰਦੇ ਹੋ, ਦੋ ਦਿਨ ਕਰਦੇ, ਤਿੰਨ, ਉਸ ਤੋਂ ਬਾਅਦ ਫਿਰ ਸੋ ਜਾਂਦੇ ਹੋ। ਇਹ ਰੈਗੂਲਰ ਕਰਨਾ ਚਾਹੀਦਾ ਪ੍ਰੋਸੈਸ।
ਨਾਮ ਹੈ ਸਰ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਜੀ, ਕਹਿੰਦੇ ਅਵਾਰਾ ਪਸ਼ੂਆਂ ਦੀ ਲੜਾਈ ਹੋਈ, ਨੁਕਸਾਨ ਕਰ
ਆਏ ਦੋ ਅਵਾਰਾ ਢੱਠੇ ਲੜਦੇ ਹੋਏ ਉਰੇ ਸਾਡੀਆਂ ਦੁਕਾਨਾਂ ਮੂਹਰੇ ਆ ਗਏ ਜੀ। ਆਹ ਸਕੂਟਰੀ ਸਾਰੀ ਭੰਨਤੀ ਜੀ, ਤਿੰਨ ਸਾਈਕਲ ਭੰਨਤੇ ਜੀ, ਤੇ ਬੰਦੇ ਦਾ ਬਚਾਅ ਹੋ ਗਿਆ ਜੀ, ਬੰਦੇ ਭੱਜ ਕੇ ਜਾਨ ਬਚਾਈ ਹੈ ਜੀ। ਹੈ ਜੀ, ਅਸੀਂ ਆਪ ਮਸਾਂ ਭੱਜ ਕੇ ਜਾਨ ਬਚਾਈ ਹੈ ਜੀ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਜੀ ਵੀ ਇਹਨਾਂ ਦਾ ਢੱਠਿਆਂ ਦਾ ਕੋਈ ਹੱਲ ਕੀਤਾ ਜਾਵੇ ਤੇ ਤਾਂ ਕਿ ਸਾਡੇ ਜਾਨੀ ਨੁਕਸਾਨ ਦਾ ਬਚਾਅ ਹੋ ਜੇ। ਬਾਕੀ ਹੁਣ ਜਿਹੜਾ ਜਾਨੀ ਨੁਕਸਾਨ ਹੋ ਗਿਆ, ਇਹ ਕੌਣ ਜ਼ਿੰਮੇਵਾਰ ਹੈ ਜੀ? ਇਹ ਸਾਨੂੰ ਮੁਫਤ ਦੀ ਨੁਕਸਾਨ ਭਰਨਾ ਪੈ ਰਿਹਾ ਜੀ।
ਵਿਨੋਦ ਕੁਮਾਰ।
ਜੀ, ਅੱਜ ਅਵਾਰਾ ਪਸ਼ੂਆਂ ਦੀ ਲੜਾਈ ਹੋਈ ਜਿਸ ਉੱਤੇ ਨੁਕਸਾਨ ਹੋਇਆ।
ਸਰ, ਬਸ ਅਸੀਂ ਕੀ ਕਹੀਏ, ਵੈਸੇ ਕਹਿਣ ਜੋਗੇ ਰਹੇ ਨੇ। ਅਸੀਂ ਰੋਜ਼ ਹੀ ਇਸ ਚੀਜ਼ਾਂ ਨੂੰ ਦਿਖਾਈ ਜਾਂਦੇ ਹਾਂ। ਸ਼ਹੀਦ ਭਗਤ ਸਿੰਘ ਚੌਂਕ ਦੇ ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਇਹ ਚੀਜ਼ ਦਿਖਾਈ ਸੀ। ਅਸੀਂ ਤੁ- ਤੁਹਾਡੇ ਰਾਹੀਂ ਵੀਡੀਓ ਪਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਸੀਗਾ, ਪ੍ਰਸ਼ਾਸਨ ਨੂੰ ਦਿਖਾਇਆ ਸੀਗਾ ਵੀ ਡੰਗਰ ਕਿਵੇਂ ਫਿਰ ਰਹੇ ਨੇ, ਉਹ ਕਿਵੇਂ ਦੁਕਾਨ ਦੇ ਅੱਗੇ ਆਉਂਦੇ ਨੇ, ਸਾਡਾ ਨੁਕਸਾਨ ਕਰਦੇ ਨੇ। ਅੱਜ ਵੀ ਇਸ ਤਰ੍ਹਾਂ ਅਸੀਂ ਸਕੂਟਰੀ ਖੜਾਈ ਸਵੇਰੇ, ਜਿਵੇਂ ਰੋਜ਼ ਦੀ ਦੁਕਾਨ ਤੇ ਆਉਂਦੇ ਹਾਂ, ਸਕੂਟਰੀ ਖੜਾ ਕੇ ਅਸੀਂ ਅੰਦਰ ਗਏ ਹੀ ਸੀ ਤੇ ਕੀ ਦੇਖਿਆ ਸੀ ਕਿ ਦੇਖਦੇ ਹਾਂ ਕਿ ਦੋ ਟੱਠੇ ਲੜਦੇ ਆ ਰਹੇ ਹਾਂ। ਅਸੀਂ ਆਪਣੀ ਜਾਨ ਭੱਜ ਕੇ ਬਚਾਈ। ਅਸੀਂ ਜੇ ਨਾ ਇੱਧਰ ਹੁੰਦੇ ਤਾਂ ਸਾਡੇ ਉੱਪਰ ਹੀ ਚੜ ਜਾਂਦੇ। ਅਸੀਂ ਜਾਨ ਬਚਾਈ ਤਾਂ ਸਾਡੇ ਸਕੂਟਰੀ ਦੇ ਉੱਪਰ ਚੜ ਗਏ, ਸਾਡੀ ਸਕੂਟਰੀ ਤੋੜਤੀ, ਸਾਡੇ ਤਿੰਨ ਚਾਰ ਸਾਈਕਲ ਤੋੜਤੇ, ਸਾਡਾ ਇੰਨਾ ਮਾਲੀ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇਹ ਨੁਕਸਾਨ ਸਾਡਾ ਜੋ ਹੋ ਗਿਆ ਹੋ ਗਿਆ, ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹ ਤੁਸੀਂ ਇਸ ਚੀਜ਼ ਤੇ ਗੌਰ ਕਰੋ ਕਿ ਹੋਰ ਲੋਕਾਂ ਦਾ ਵੀ ਇਸ ਦਾ ਨੁਕਸਾਨ ਨਾ ਹੋਵੇ, ਇਸ ਨੁਕਸਾਨ ਤੋਂ ਬਚਿਆ ਜਾ ਸਕੇ।
ਸਰ, ਆਪਾਂ ਮਾਚਿਸ ਤੋਂ ਲਾ ਕੇ ਹਵਾਈ ਜਹਾਜ਼ ਤੱਕ ਕੌਣ ਸੈਸ ਐਸਾ ਜਾਂਦਾ ਕਿੱਥੇ?
ਸਰ, ਇਹੀ ਤਾਂ ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਲੋਕ ਸਭ ਟੈਕਸ ਦਿੰਦੇ ਹਾਂ, ਛੋਟੇ ਦੁਕਾਨਦਾਰ ਤੋਂ ਲੈ ਕੇ ਵੱਡੇ ਸਭ ਤੋਂ ਟੈਕਸ ਲਿਆ ਜਾਂਦਾ ਹੈ, ਪਰ ਫਿਰ ਵੀ ਇਸ ਚੀਜ਼ ਬਾਰੇ ਕੋਈ ਗੌਰ ਨਹੀਂ ਕੀਤੀ ਜਾਂਦੀ। ਅਸੀਂ ਕਹਿੰਦੇ ਪ੍ਰਸ਼ਾਸਨ ਅੱਗੇ ਦੁਬਾਰਾ ਬੇਨਤੀ ਕਰਕੇ ਮੰਗ ਕਰਦੇ ਹਾਂ ਕਿ ਇਸ ਚੀਜ਼ ਦੇ ਵਿੱਚ ਗੌਰ ਕੀਤੀ ਜਾਵੇ। ਜੋ ਸਾਡਾ ਨੁਕਸਾਨ ਤਾਂ ਹੋਣਾ ਸੀ ਹੋ ਗਿਆ, ਪਰ ਅਸੀਂ ਕਹਿੰਦੇ ਹਾਂ ਵੀ ਹੋਰਾਂ ਦਾ ਵੀ ਇਸ ਨੁਕਸਾਨ ਤੋਂ ਬਚਾਇਆ ਜਾ ਸਕੇ।
ਦੁਕਾਨਦਾਰਾਂ ਨਾਲ ਗੱਲ ਕੀਤੀ ਜੋ ਦੁਕਾ ਪੀੜਤ ਸੀ ਅਤੇ ਜੋ ਆਂਢੀ ਗੁਆਂਢੀ ਨੇ, ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਕਊ ਸੈਸ ਦੇ ਰੂਪ ਦੇ ਵਿੱਚ ਅਸੀਂ ਜਦੋਂ ਟੈਕਸ ਦਿੰਨੇ ਆ ਤਾਂ ਫਿਰ ਉਹ ਟੈਕਸ ਜਾਂਦਾ ਕਿੱਥੇ ਆ? ਇਹਨਾਂ ਅਵਾਰਾ ਪਸ਼ੂਆਂ ਦੀ ਦੇਖਭਾਲ ਦੇ ਲਈ ਕਿਉਂ ਨਹੀਂ ਕੋਈ ਸ਼ੈਲਟਰ ਬਣਾਏ ਜਾਂਦੇ ਜਿੱਥੇ ਇਹਨਾਂ ਨੂੰ ਰੱਖਿਆ ਜਾਵੇ? ਉਹਨਾਂ ਨੇ ਕਿਹਾ ਕਿ ਬੇਸ਼ੱਕ ਮਿਊਨਿਸਪਲ ਕਮੇਟੀ ਦੇ ਵੱਲੋਂ ਠੇਕਾ ਦੇ ਦਿੱਤਾ ਗਿਆ, ਪਰ ਇੱਕ ਦੋ ਦਿਨ ਅਵਾਰਾ ਪਸ਼ੂਆਂ ਨੂੰ ਫੜਦੇ ਨੇ, ਫਿਰ ਹਫਤਾ ਜੋ ਮਹਿਮ ਆ ਫਿਰ ਮੱਠੀ ਪੈ ਜਾਂਦੀ ਆ। ਆਖਿਰਕਾਰ ਕਿਉਂ? ਉਹਨਾਂ ਨੇ ਆਖਿਆ ਕਿ ਜੋ ਸਾਡਾ ਨੁਕਸਾਨ ਹੋਇਆ ਉਸ ਦਾ ਜ਼ਿੰਮੇਵਾਰ ਆਖਿਰਕਾਰ ਕੌਣ ਆ? ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ। ਜੇਕਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਸ ਤੋਂ ਬਾਅਦ ਚਾਹੇ ਰਾਜਨੀਤਿਕ ਲੀਡਰ ਹੋਣ ਜਾਂ ਫਿਰ ਅਫਸਰ ਹੋਣ, ਉਹ ਮਗਰਮੱਛ ਦੇ ਹੰਝੂ ਬਹਾਉਣ ਉਹਨਾਂ ਦੇ ਘਰ, ਉਹਨਾਂ ਦੀਆਂ ਦੁਕਾਨਾਂ ਤੱਕ ਪਹੁੰਚ ਜਾਂਦੇ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ।